ਹਾਂਜੀ ਕਿਸਾਨ ਵੀਰੋ, ਅੱਜ ਆਪਾਂ ਨਾ ਗੋਭੀ ਦੇ ਪਾੜਿਆਂ ਦੀ ਗੱਲ ਕਰਦੇ ਆਂ ਵੀ ਕਿੰਨੀ ਕੁ ਲੰਬਾਈ 'ਚ ਜਿਹੜੀ ਵੱਟ ਆ ਗੋਭੀ ਦੀ ਹੋਣੀ ਚਾਹੀਦੀ ਆ। ਤੇ ਆਪਾਂ ਕਰਮਾ ਪਾ ਕੇ ਦਿਖਾ ਦਿੰਦੇ ਆ ਲਾਈਵ, ਹਨਾ। ਇੱਕ, ਦੋ, ਤਿੰਨ, ਚਾਰ। ਚਾਰ ਕਰਮਾਂ ਦੀ ਦੋਸਤੋ ਵੱਟ ਆ, ਉਸ ਤੋਂ ਅੱਗੇ ਖਾਲ ਆ ਗਿਆ ਤੇ ਫੇਰ ਅੱਗੇ ਚਾਰ ਕਰਮਾਂ ਦੀ ਵੱਟ, ਫੇਰ ਖਾਲ ਆ ਗਿਆ। ਤੇ ਇਹਦੇ ਨਾਲ ਜਾਣੀ ਪਾੜੇ ਜਿਹੜੇ ਛੋਟੇ ਰੱਖਣ ਦਾ ਕਾਰਨ ਇਹ ਹੈਗਾ, ਕਈ ਵਾਰੀ ਜਿਵੇਂ ਹਨਾ ਪਾਣੀ ਖਾਲੀਆਂ ਦੇ ਵਿੱਚ ਜ਼ਿਆਦਾ ਭਰ ਜਾਂਦਾ ਜਾਂ ਮੀਂਹ ਜ਼ਿਆਦਾ ਪੈ ਜਾਂਦਾ ਤੇ ਪਾਣੀ ਆਰਾਮ ਨਾਲ ਖਾਲਿਆਂ ਦੇ ਵਿੱਚ ਨਿਕਲ ਜਾਂਦਾ। ਆਹ ਖਾਲ ਚੌੜੇ ਆ ਗਏ, ਖਾਲਿਆਂ ਦੇ ਵਿੱਚ ਪਾਣੀ ਨਿਕਲ ਜਾਂਦਾ। ਸੋ ਇਦਾਂ ਸਾਡੇ ਏਰੀਏ ਦੇ ਵਿੱਚ ਬਹੁਤ ਨਾ ਇਦਾਂ ਖੇਤੀ ਕਰਦੇ ਆ ਗੋਭੀ ਦੀ। ਤੇ ਕਈ ਵਾਰੀ ਇਦਾਂ ਹੁੰਦਾ, ਜਿਵੇਂ ਮੈਨੂੰ ਵੀ ਹੁੰਦਾ, ਮਿਹਨਤ ਜ਼ਿਆਦਾ ਕਰਨੀ ਪੈਂਦੀ ਆ ਵੀ ਥੋੜ੍ਹੇ ਜਿਹੀਆਂ ਵੱਟਾਂ ਆਪਾਂ ਲੰਬਾਈ ਦੇ ਵਿੱਚ ਰੱਖ ਲੈਂਦੇ ਆ। ਉਹਦੇ ਨਾਲ ਕੀ ਹੁੰਦਾ, ਤੁਸੀਂ ਦੇਖਿਆ ਹੋਣਾ ਕਿਤੇ ਪਾਣੀ ਜ਼ਿਆਦਾ ਖੜ੍ਹ ਗਿਆ, ਕਿਤੇ ਘੱਟ ਆ, ਕਿਤੇ ਵੱਧ ਆ। ਸੋ ਜਿੱਥੇ ਵੱਧ ਹੁੰਦਾ ਪਾਣੀ, ਉੱਥੇ ਨਾ ਗੋਭੀ ਦੇ ਜਿਹੜੇ ਬੂਟੇ ਆ ਗਲ ਜਾਂਦੇ ਆ, ਜੜ੍ਹ ਗਲ ਜਾਂਦੀ ਆ। ਆਹ ਤੁਸੀਂ ਦੇਖੋ ਕਿੰਨੀ ਵਧੀਆ ਸ਼ਾਨਦਾਰ ਗੋਭੀ ਖੜ੍ਹੀ ਹੈਗੀ, ਕੋਈ ਇਹਦੇ ਵਿੱਚ ਬੂਟਾ ਖਰਾਬ ਨਹੀਂ ਹੋਇਆ, ਕੋਈ ਗਲਿਆ ਨਹੀਂ ਹੋਇਆ। ਤੇ ਕੱਲਾ ਕੱਲਾ ਜਿੰਨਾ ਵੀ ਡਾਲ ਲੱਗਿਆ ਹੋਇਆ ਸੀ ਗੋਭੀ ਦਾ, ਸਾਰੀ ਹਨਾ ਵਧੀਆ ਖੜ੍ਹੀ ਆ ਗੋਭੀ। ਤੇ ਕੋਈ ਇਦਾਂ ਨਹੀਂ ਹੈਗਾ ਵੀ ਕਿਤੋਂ ਉੱਚਾ, ਕਿਤੋਂ ਕੋਈ ਨੀਵੀਂ ਹੈਗੀ ਹਨਾ ਵੱਟ। ਸੋ ਸਾਰੀ ਇੱਕੋ ਜਿਹੀ ਵੱਟ ਆ। ਦੇਖੋ ਸਾਰੀ ਗੋਭੀ ਇਦਾਂ ਹੀ ਲੱਗੀ ਹੋਈ ਆ ਅੱਗੇ ਵੀ। ਨਾਲੇ ਪਾਣੀ ਲਾਉਣਾ ਸੌਖਾ, ਪਾਣੀ ਵੀ ਲੱਗਦਾ ਤੁਹਾਨੂੰ ਦਿਖਾ ਦਿੰਦੇ ਆ। ਸੋ ਇਦਾਂ ਦੋਸਤੋ ਪਾੜੇ ਹਨਾ ਵੱਟਾਂ ਲੰਬੀਆਂ ਰੱਖਿਆ ਕਰੋ ਜਿਹੜੇ ਵੀ ਨਵੇਂ ਕਿਸਾਨ ਨੇ, ਕਿਉਂਕਿ ਮਿਹਨਤ ਹੁੰਦੀ ਆ ਥੋੜ੍ਹੀ ਜਿਹੀ ਖਾਲ ਪਾਉਣ ਦੀ। ਖਾਲ ਦਾ ਹੁੰਦਾ ਵੀ ਖਾਲ ਆਪਾਂ ਨੂੰ ਪਾਉਣਾ ਪੈਂਦਾ ਗਾ। ਸੋ ਇਹਦੇ ਨਾਲ ਆਪਣੀ ਬਚਤ ਆ ਜੀ, ਗੋਭੀ ਦੇ ਬੂਟੇ ਆਪਣੇ ਸਾਰੇ ਬਚ ਜਾਂਦੇ ਆ ਤੇ ਵਧੀਆ ਆਪਣੀ ਜਿਹੜੀ ਮਿਹਨਤ ਕਰੀ ਹੁੰਦੀ ਆ ਖਾਲ ਬਣਾਉਣ 'ਚ ਤੇ ਉਹ ਕਾਮਯਾਬ ਹੀ ਹੁੰਦੀ ਹੈਗੀ, ਕਿਉਂਕਿ ਸਾਰੇ ਬੂਟੇ ਆਪਣੇ ਕਾਮਯਾਬ ਰਹਿੰਦੇ ਹੈਗੇ। ਸੋ ਇਸ ਕਰਕੇ ਦੋਸਤੋ ਜਿਹੜੇ ਨਵੇਂ ਕਿਸਾਨ ਨੇ ਨਾ, ਤੇ ਪਾੜੇ ਛੋਟੇ ਰੱਖਿਆ ਕਰੋ। ਤੇ ਵੱਡਿਆਂ 'ਚ ਇਦਾਂ ਹੁੰਦਾ ਕਈ ਵਾਰੀ ਖੇਤ ਆਪਣਾ ਪੱਧਰ ਨਹੀਂ ਹੁੰਦਾ, ਉਵੇਂ ਹੀ ਵੱਟਾਂ ਪਾ ਦਿੰਦੇ ਆ ਆਪਾਂ। ਸੋ ਖੇਤ ਉੱਚਾ ਨੀਵਾਂ ਹੋਣ ਕਰਕੇ ਤੇ ਪਾੜੇ ਆਪਣੇ ਜੇ ਛੋਟੇ ਰੱਖਾਂਗੇ ਤੇ ਵਧੀਆ ਹਨਾ ਪੱਧਰ ਹੋਊਗਾ ਸਾਰਾ ਆਪਣਾ ਕਿਆਰਾ ਤੇ ਪਾਣੀ ਆਪਣਾ ਖਾਲਿਆਂ ਦੇ ਵਿੱਚ ਨਿਕਲਦਾ ਰਹੂਗਾ। ਸੋ ਵੀਡੀਓ ਦੋਸਤੋ ਚੰਗੀ ਲੱਗੀ, ਜੇ ਜਾਣਕਾਰੀ ਚੰਗੀ ਲੱਗੀ ਦਿੱਤੀ ਹੋਈ ਤਾਂ ਜਰੂਰ ਅੱਗੇ ਸ਼ੇਅਰ ਕਰ ਦਿਓ ਜੀ। ਧੰਨਵਾਦ ਦੋਸਤੋ।